ਗੱਲ ਕਰਾਂਗੇ ਅੱਜ ਅਸੀਂ ਦਿਮਾਗ ਦੇ ਜਿਹੜੇ ਦੋ ਹਿੱਸੇ ਆ, ਲੋਜੀਕਲ ਮਾਈਂਡ ਤੇ ਇਲੋਜੀਕਲ ਮਾਈਂਡ। ਲੋਜੀਕਲ ਮਾਈਂਡ ਤੇ ਇਲੋਜੀਕਲ ਮਾਈਂਡ, ਯਾਨੀ ਕਿ ਇੱਕ ਹਿੱਸਾ ਜਿਹੜਾ ਦਿਮਾਗ ਦਾ ਵਾ, ਦੋ ਹਿੱਸੇ ਜਿਹੜੇ, ਉਹਨਾਂ 'ਚੋਂ ਇੱਕ ਹਿੱਸਾ ਵਾ ਜਿਹੜਾ ਤਰਕਸ਼ੀਲ ਵਾਲੇ ਬੰਨੇ ਆ ਤੇ ਦੂਸਰਾ ਹਿੱਸਾ ਵਾ ਜਿਹੜਾ ਆਂਤਰਿਕ ਮਨ ਕਹਿ ਲਓ, ਅਲੌਕਿਕ ਮਨ ਕਹਿ ਲਓ, ਇੱਦਾਂ ਦਾ ਜਿਹੜਾ ਮਨ ਆ, ਜੋ ਜਿਹੜਾ ਹਿਸਾਬ ਕਿਤਾਬ ਤੋਂ ਉਲਟ ਵਾਲੇ ਬੰਨੇ ਵਾਲਾ ਵਾ। ਤੇ ਜਿਹੜਾ ਆਪਣਾ ਸੱਜੇ ਬੰਨੇ ਵਾਲਾ ਮਨ ਆ, ਉਹ ਵਾ ਆਂਤਰਿਕ ਮਨ, ਇਲੋਜੀਕਲ ਮਾਈਂਡ, ਤੇ ਜਿਹੜਾ ਖੱਬੇ ਬੰਨੇ ਆ, ਉਹ ਆ ਤਰਕਸ਼ੀਲ ਵਾਲਾ। ਹੁਣ ਜਿਹੜੇ ਅਧਿਆਤਮਿਕ ਯਾਤਰਾ ਦੇ ਅੰਦਰ ਅੱਗੇ ਅਸੀਂ ਚੱਲਦੇ ਹਾਂ ਤੇ ਇਹਦੇ ਵਿੱਚ ਦੋਵਾਂ ਹਿੱਸਿਆਂ ਦਾ ਨਾ ਬਰਾਬਰ ਚਾਹੀਦਾ ਵਾ, ਕਿ ਜਿਹੜਾ ਸੱਜੇ ਪਾਸੇ ਵਾਲਾ ਵਾ ਦਿਮਾਗ ਤੇ ਖੱਬੇ ਪਾਸੇ ਵਾਲਾ ਦਿਮਾਗ ਦੋਵੇਂ ਬਰਾਬਰ ਚਾਹੀਦੇ ਆ। ਪਰ ਹੁੰਦਾ ਕੀ ਆ, ਆਪਣਾ ਪੜ੍ਹਾਈ ਵਾਲਾ ਵਾ ਸਿਸਟਮ, ਉਹ ਕੀ ਕਰਦਾ ਵਾ, ਆਪਣਾ ਦਿਮਾਗ ਦਾ ਉਹ ਹਿੱਸਾ ਜਿਹੜਾ ਜਿਹੜਾ ਤਰਕਸ਼ੀਲ ਵਾਲਾ ਵਾ, ਉਹਨੂੰ ਬਹੁਤ ਜ਼ਿਆਦਾ ਵਧਾ ਦਿੰਦਾ ਵਾ। ਹੁਣ ਜਦੋਂ ਉਹਨੂੰ ਬਹੁਤ ਜ਼ਿਆਦਾ ਵਧਾ ਦਿੰਦਾ ਕਿ ਜਿਹੜਾ ਆਪਣਾ ਦੂਸਰਾ ਹੁੰਦਾ ਵਾ ਦਿਮਾਗ, ਉਹਨੂੰ ਬਹੁਤ ਘਟਾ ਦਿੰਦਾ ਵਾ। ਉਹਦੇ ਨਾਲ ਹੁੰਦਾ ਕੀ ਹੈ? ਉਹਦੇ ਨਾਲ ਹੁੰਦਾ ਕਿ ਜਿਹੜੇ ਅਧਿਆਤਮਿਕ ਯਾਤਰਾ ਦਾ ਇੱਕ ਹੱਦ ਤੱਕ ਹੀ ਅਸੀਂ ਅੱਗੇ ਵਧ ਸਕਦੇ, ਉਹ ਤੋਂ ਅੱਗੇ ਨਹੀਂ ਵਧ ਸਕਦੇ। ਉਹ ਤੋਂ ਅੱਗੇ ਵਧਣ ਲਈ ਸਾਨੂੰ ਦੋਵਾਂ ਨੂੰ ਬਰਾਬਰ ਕਰਨਾ ਪੈਣਾ, ਜਿਹੜਾ ਬਹੁਤ ਜ਼ਿਆਦਾ ਵੱਧ ਗਿਆ ਉਹਨੂੰ ਬਰਾਬਰ ਕਰਨਾ ਪੈਣਾ। ਉਹਨੂੰ ਉਦਾਹਰਨ ਦੇ ਤੌਰ 'ਤੇ ਮੈਂ ਤੁਹਾਨੂੰ ਸਮਝਾਉਂਦਾ ਵਾਂ। ਮੰਨ ਲਓ ਅਸੀਂ ਅੰਮ੍ਰਿਤਸਰ ਤੋਂ ਗੁਰਦਾਸਪੁਰ ਤੱਕ ਜਾਣਾ ਵਾ ਅਤੇ ਸਾਡੇ ਕੋਲ ਸਾਈਕਲ ਆ ਜਾਣ ਨੂੰ। ਅੰਮ੍ਰਿਤਸਰ ਤੋਂ ਗੁਰਦਾਸਪੁਰ ਦੇ ਵਿੱਚ ਬਟਾਲਾ ਆਉਂਦਾ ਵਾ ਅਤੇ ਬਟਾਲੇ ਦੇ ਵਿੱਚੋਂ ਦੀ ਹੋ ਕੇ ਜਾਣਾ। ਪਹਿਲੋਂ ਅੰਮ੍ਰਿਤਸਰ ਤੋਂ ਬਟਾਲੇ ਜਾਣਾ, ਬਟਾਲੇ ਤੋਂ ਫਿਰ ਗੁਰਦਾਸਪੁਰ ਜਾਣਾ। ਪਰ ਮੰਨ ਲਓ ਮੰਨ ਲਓ ਕਿ ਅੰਮ੍ਰਿਤਸਰ ਤੋਂ ਬਟਾਲੇ ਤੱਕ ਇੱਕ ਰੋਡ ਬਣਿਆ ਪਿਆ ਵਾ ਅਤੇ ਸਾਡੇ ਕੋਲ ਤਾਂ ਸਾਈਕਲ ਆ, ਸਾਈਕਲ 'ਤੇ ਅਸੀਂ ਰੋਡ 'ਤੇ ਤਾਂ ਜਾ ਸਕਦੇ ਹਾਂ। ਪਰ ਬਟਾਲੇ ਤੋਂ ਅੱਗੇ ਗੁਰਦਾਸਪੁਰ ਤੱਕ ਮੰਨ ਲਓ ਰੋਡ ਨਹੀਂ ਆ, ਪਾਣੀ ਆ। ਮਤਲਬ ਵੀ ਰੋਡ ਨਹੀਂ ਬਣਿਆ, ਰੋਡ ਕੋਈ ਨਹੀਂ ਜਾਣ ਨੂੰ ਹੈਗਾ, ਇਕੱਲਾ ਪਾਣੀ ਦੇ ਪਾਣੀ ਆ, ਪਾਣੀ ਦੇ ਵਿੱਚੋਂ ਦੀ ਹੋ ਕੇ ਜਾਣਾ ਪੈਣਾ। ਹੁਣ ਸਾਡੇ ਕੋਲ ਸਾਈਕਲ ਆ, ਸਾਈਕਲ ਦੇ ਉੱਤੇ ਅਸੀਂ ਅੰਮ੍ਰਿਤਸਰ ਤੋਂ ਬਟਾਲੇ ਤੱਕ ਗਏ, ਇੱਕ ਰਾਸਤੇ ਦੇ ਉੱਤੇ ਅਸੀਂ ਪਹੁੰਚ ਗਏ ਅੰਮ੍ਰਿਤਸਰ ਤੋਂ ਬਟਾਲੇ ਤੱਕ। ਹੁਣ ਉਹ ਤੋਂ ਬਟਾਲੇ ਤੋਂ ਅੱਗੇ ਗੁਰਦਾਸਪੁਰ ਜਾਣਾ ਵਾ ਅਤੇ ਅਸੀਂ ਸਾਈਕਲ 'ਤੇ ਤਾਂ ਜਾ ਨਹੀਂ ਸਕਦੇ। ਸਾਈਕਲ 'ਤੇ ਤਾਂ ਤਾਂ ਜਾਵਾਂਗੇ ਨਾ ਜੇ ਬਟਾਲੇ ਤੋਂ ਅੱਗੇ ਗੁਰਦਾਸਪੁਰ ਤੱਕ ਕੋਈ ਰੋਡ ਹੋਵੇ। ਉਹ ਤਾਂ ਰੋਡ ਹੈ ਨਹੀਂ ਆ। ਫਿਰ ਸਾਨੂੰ ਕੀ ਕਰਨਾ ਪੈਣਾ? ਉਸ ਸਾਈਕਲ ਨੂੰ ਤਾਂ ਛੱਡਣਾ ਪੈਣਾ ਵਾ ਅਤੇ ਸਾਨੂੰ ਜਾਂ ਹੋਰ ਕੋਈ ਤਰੀਕੇ ਨਾਲ ਜਾਣਾ ਪੈਣਾ, ਜਾਂ ਤੈਰ ਕੇ ਜਾਂ ਕੋਈ ਬੋਟ 'ਤੇ ਜਾਂ ਜਿਸ ਵੀ ਤਰੀਕੇ ਨਾਲ ਕਿਸ਼ਤੀ ਦੇ ਉੱਤੇ ਅਸੀਂ ਸਾਨੂੰ ਬਟਾਲੇ ਤੋਂ ਗੁਰਦਾਸਪੁਰ ਤੱਕ ਜਾਣਾ ਪੈਣਾ। ਸਾਈਕਲ ਦੀ ਲੋੜ ਨਹੀਂ ਆ ਹੁਣ। ਸਾਈਕਲ ਦੀ ਸਾਨੂੰ ਲੋੜ ਸੀ, ਇਹ ਨਹੀਂ ਵੀ ਸਾਨੂੰ ਲੋੜ ਨਹੀਂ। ਲੋੜ ਕਦੋਂ ਸੀ? ਅੰਮ੍ਰਿਤਸਰ ਤੋਂ ਬਟਾਲੇ ਤੱਕ ਜਾਣ ਤੱਕ। ਸਾਈਕਲ 'ਤੇ ਚਲਾ ਕੇ ਅਸੀਂ ਅਸੀਂ ਅੰਮ੍ਰਿਤਸਰ ਤੋਂ ਬਟਾਲੇ ਤੱਕ ਤਾਂ ਆ ਗਏ, ਪਰ ਬਟਾਲੇ ਤੋਂ ਗੁਰਦਾਸਪੁਰ ਤੱਕ ਸਾਡਾ ਰੋਡ ਨਹੀਂ ਨਾ ਹੈਗਾ। ਪਰ ਉਹਦੇ ਲਈ ਸਾਨੂੰ ਕੀ ਕਰਨਾ ਪੈਣਾ? ਸਾਈਕਲ ਨੂੰ ਛੱਡਣਾ ਪੈਣਾ। ਇਸੇ ਕਰਕੇ ਅਧਿਆਤਮਿਕ ਯਾਤਰਾ ਦੀ ਇੱਕ ਇੱਕ ਹੱਦ ਤੱਕ ਜਿਹੜਾ ਦਿਮਾਗ ਜਿਹੜਾ ਵਾ ਜ਼ਿਆਦਾ ਜਿਹੜਾ ਚੱਲਣਾ ਇੱਕ ਹਿੱਸਾ, ਉਹਨੂੰ ਇੱਦਾਂ ਕਹਿ ਸਕਦੇ ਵੀ ਕੁਝ ਹੱਦ ਤੱਕ ਸ਼ੁਰੂ ਸ਼ੁਰੂ ਦੇ ਅੰਦਰ ਸਾਨੂੰ ਦਿਮਾਗ ਦਾ ਜਿਹੜਾ ਤਰਕਸ਼ੀਲ ਵਾਲਾ ਦਿਮਾਗ ਆ, ਉਹਨੂੰ ਕੁਝ ਹੱਦ ਤੱਕ ਸਾਨੂੰ ਜ਼ਰੂਰਤ ਪੈਂਦੀ ਹੈ। ਪਰ ਉਹਦੇ ਤੋਂ ਅੱਗੇ ਜਿਹੜਾ ਵਾ ਸਾਨੂੰ ਉਸ ਹਿੱਸੇ ਨੂੰ ਛੱਡਣਾ ਪੈਂਦਾ। ਛੱਡਣਾ ਦਾ ਮਤਲਬ ਇਹ ਨਹੀਂ ਵੀ ਸਾਰਾ ਛੱਡਣਾ ਪੈਂਦਾ ਵਾ, ਉਹਨੂੰ ਬਰਾਬਰ ਕਰਨਾ ਪੈਂਦਾ ਵਾ। ਜਿਹੜਾ ਸਾਡਾ ਪੜ੍ਹਾਈ ਵਾਲਾ ਸਿਸਟਮ ਹੈ, ਉਹ ਕੀ ਕਰਦਾ ਵਾ? ਉਹ ਆਪਣਾ ਦਿਮਾਗ ਦਾ ਉਹ ਹਿੱਸਾ ਜਿਹੜਾ ਹਿਸਾਬ ਕਿਤਾਬ ਲਾਉਂਦਾ ਰਹਿੰਦਾ ਵਾ, ਤਰਕਸ਼ੀਲ ਵਾਲਾ, ਉਹਨੂੰ ਬਹੁਤ ਜ਼ਿਆਦਾ ਵਧਾ ਦਿੰਦਾ ਵਾ। ਹੁਣ ਉਹ ਕੀ ਹੁੰਦੇ ਆ ਵੀ ਉਹ ਬਹੁਤ ਜ਼ਿਆਦਾ ਸਿਆਣੇ ਹੋ ਜਾਂਦੇ, ਉਹਨਾਂ ਨੂੰ ਕਿਹਾ ਜਾਂਦਾ ਵਾ। ਉਹਨਾਂ ਕਰਕੇ ਹੁੰਦਾ ਵੀ ਉਹ ਇੱਕ ਥਾਂ ਤੋਂ ਅੱਗੇ ਅੱਗੇ ਵੱਧ ਹੀ ਨਹੀਂ ਸਕਦੇ।
ਉਹ ਇਸ ਥਾਂ ਦੇ ਉੱਤੇ ਅੱਗੇ ਤੇ ਬਹੁਤ ਕਰ ਸਕਦੇ, ਦਿਮਾਗ ਲਾ ਕੇ ਸਾਰਾ ਪੈਸੇ ਪੂਸੇ ਕਮਾ ਲਓ, ਉਹ ਸਭ ਕਰ ਲਓ, ਉਹ ਤਾਂ ਠੀਕ ਆ। ਪਰ ਗੱਲ ਇਹ ਵੀ ਉਹ ਅਧਿਆਤਮਿਕ ਯਾਤਰਾ ਦੇ ਅੱਗੇ ਉਹ ਤੋਂ ਅੱਗੇ ਨਹੀਂ ਵੱਧ ਸਕਦੇ, ਕਿਉਂਕਿ ਉਹਨੂੰ ਉਹਨਾਂ ਨੇ ਹਰੇਕ ਚੀਜ਼ ਨੂੰ ਦਿਮਾਗ ਦੇ ਨਾਲ ਸਮਝਣਾ। ਹਾਂ ਵੀ ਮੈਂ ਜੇ ਕਹੂੰ ਕਿ ਧਰਤੀ ਪੰਜਵੀਂ ਡਿਮੈਂਸ਼ਨ 'ਚ ਸ਼ਿਫਟ ਹੋਣ ਡਈ ਆ, ਇਹ ਸੰਸਾਰ ਇੱਦਾਂ ਪ੍ਰਗਟ ਹੋਣ ਡਿਆ ਵਾ, ਉਹਨੇ ਉਸੇ ਵੇਲੇ ਹਿਸਾਬ ਕਿਤਾਬ ਲਾਉਣਾ ਸ਼ੁਰੂ ਕਰ ਦੇਣਾ। ਉਹਨੇ ਮੰਨਣਾ ਹੀ ਨਹੀਂ ਵੀ ਇੱਦਾਂ ਕਿਵੇਂ ਹੋ ਸਕਦਾ। ਉਹਨੇ ਪੁਰਾਣੇ ਹਿਸਾਬ ਨਾਲ ਵੇਖਣਾ, ਪਹਿਲਾਂ ਤਾਂ ਕਦੀ ਇੱਦਾਂ ਹੋਇਆ ਨਹੀਂ, ਸੰਸਾਰ ਸਵਰਗ ਕਿਵੇਂ ਬਣ ਸਕਦਾ, ਪਹਿਲਾਂ ਤਾਂ ਕਦੀ ਸਵਰਗ ਨਹੀਂ, ਉਹ ਕਿੱਦਾਂ ਬਣੂਗਾ, ਪਹਿਲੋਂ ਨਰਕ ਹੀ, ਉਹ ਵੀ ਨਰਕ ਰਹੂਗਾ, ਆਲੇ ਦੁਆਲੇ ਤੋਂ ਲੋਕ ਇੱਦਾਂ ਕਰੀ ਜਾਣ ਡੇ। ਉਹਨੇ ਹਰੇਕ ਚੀਜ਼ ਨੂੰ ਦਿਮਾਗ ਦੇ ਨਾਲ ਸਮਝਣਾ। ਉਹਨੂੰ ਮੰਨ ਲਓ ਮੈਂ ਵੀਡੀਓ ਪਾਈ, ਉਹਨੇ ਵੀਡੀਓ ਅੰਦਰ ਵੀ ਦੇਖਣਾ, ਉਹ ਇਹ ਤੇ ਪੈਸੇ ਕਮਾਉਣ ਲਈ ਕਰਨ ਡਿਆ ਵਾ, ਉਹ ਤੇ ਇਹਦੇ ਲਈ ਕਰਨ ਡਿਆ। ਉਹਨੇ ਅਸਲੀ ਗੱਲ ਜਿਹੜੀ ਨਹੀਂ ਸਮਝਣੀ। ਉਹ ਕਿਉਂ? ਕਿਉਂਕਿ ਉਹ ਦਿਮਾਗ ਦਾ ਉਹ ਹਿੱਸਾ ਕਿਹੜਾ ਤਰਕਸ਼ੀਲ ਵਾਲਾ ਬਹੁਤ ਜ਼ਿਆਦਾ ਵੱਧ ਗਿਆ, ਉਹਨੂੰ ਉਹ ਛੱਡਣਾ ਪੈਣਾ ਵਾ। ਜਿਵੇਂ ਸਾਨੂੰ ਬਟਾਲੇ ਤੱਕ ਤਾਂ ਅਸੀਂ ਪਹੁੰਚ ਗਏ, ਬਟਾਲੇ ਤੋਂ ਅੱਗੇ ਜਾਣ ਲਈ ਸਾਨੂੰ ਸਾਈਕਲ ਨੂੰ ਛੱਡਣਾ ਪੈਣਾ ਵਾ, ਕਿਉਂਕਿ ਅੱਗੇ ਜਾਣ ਲਈ ਸਾਈਕਲ ਨੂੰ ਨਾਲ ਲੈ ਕੇ ਕਿਵੇਂ ਜਾਵਾਂਗੇ ਅਸੀਂ? ਜਦੋਂ ਤੈਰਾਂਗੇ ਤਾਂ ਉੱਤੇ ਸਾਈਕਲ ਨੂੰ ਮਗਰ ਬੰਨ੍ਹ ਕੇ ਜਾਵਾਂਗੇ, ਉੱਦਾਂ ਤਾਂ ਜਾਇਆ ਨਹੀਂ ਨਾ ਜਾਣਾ। ਇਸੇ ਕਰਕੇ ਕੁਝ ਥਾਵਾਂ ਤੱਕ ਜਾਣ ਦੇ ਲਈ ਜੋ ਪੁਰਾਣਾ ਹੁੰਦਾ ਉਹ ਛੱਡਣਾ ਪੈਂਦਾ ਵਾ ਅਤੇ ਨਵਾਂ ਅਪਣਾਉਣਾ ਪੈਂਦਾ ਵਾ। ਇਹਦੇ 'ਚ ਪੁਰਾਣਾ ਛੱਡਣ ਵਾਲਾ ਕੀ ਆ? ਦਿਮਾਗ ਦਾ ਉਹ ਹਿੱਸਾ ਜਿਹੜਾ ਹਿਸਾਬ ਕਿਤਾਬ ਲਾਉਂਦਾ ਰਹਿੰਦਾ ਵਾ ਹਰੇਕ ਚੀਜ਼ ਦੇ ਅੰਦਰ। ਮੰਨ ਲਓ ਆਉਣ ਵਾਲੇ ਟਾਈਮ 'ਤੇ ਜਿਹੜਾ ਪਿਆਰ ਆ ਬਹੁਤ ਜ਼ਿਆਦਾ ਵਧਣਾ, ਅਤੇ ਦਿਮਾਗ ਦਾ ਜੇ ਇਹ ਹਿੱਸਾ ਬਹੁਤ ਜ਼ਿਆਦਾ ਹੋਊਗਾ ਤਾਂ ਕੀ ਕਰੂਗਾ? ਉਹ ਹਿਸਾਬ ਕਿਤਾਬ ਲਾਉਂਦਾ ਰਹੂਗਾ। ਉਹ ਉਹਨੂੰ ਤਾਂ ਮੈਂ ਇੰਨਾ ਪਿਆਰ ਦੇਣਾ, ਉਹਨੂੰ ਤਾਂ ਇੰਨਾ ਘੱਟ ਦੇਣਾ, ਕਿਉਂਕਿ ਉਹ ਤਾਂ ਮੇਰੀ ਜਾਤ ਵਾਲਾ, ਇੱਦਾਂ ਇੱਦਾਂ ਉਹਨੇ ਹਿਸਾਬ ਕਿਤਾਬ ਲਾਉਂਦਾ ਰਹਿਣਾ। ਪਰ ਕਿਉਂਕਿ ਇਹ ਦਿਮਾਗ ਦਾ ਹਿੱਸਾ ਸਾਡਾ ਜਿਹੜਾ ਸਮਾਜ ਆ, ਸਾਡਾ ਜਿਹੜਾ ਪੜ੍ਹਾਈ ਵਾਲਾ ਸਿਸਟਮ ਆ, ਇਹ ਸਾਰਾ ਜਿਹੜਾ ਕਿਹਨੂੰ ਸਪੋਰਟ ਕਰਦਾ? ਦਿਮਾਗ ਦੇ ਉਹ ਹਿੱਸੇ ਨੂੰ ਜਿਹੜਾ ਹਿਸਾਬ ਕਿਤਾਬ ਲਾਉਂਦਾ ਵਾ, ਜਿਹੜਾ ਤਰਕਸ਼ੀਲ ਆ। ਪਰ ਉਹ ਸਾਨੂੰ ਅੱਗੇ ਲੈ ਕੇ ਜਾ ਹੀ ਨਹੀਂ ਸਕਦਾ, ਉਹ ਨਹੀਂ ਲੈ ਕੇ ਜਾ ਸਕਦਾ। ਸਾਨੂੰ ਅੱਗੇ ਕੀ ਲੈ ਕੇ ਜਾ ਸਕਦਾ? ਇਹਨਾਂ ਦੋਵੇਂ ਦਿਮਾਗ ਜਿਹੜੇ ਆ, ਸੱਜਾ ਅਤੇ ਖੱਬਾ ਜਿਹੜਾ ਦਿਮਾਗ ਆ, ਉਹਦਾ ਬਰਾਬਰ, ਉਹ ਬਰਾਬਰ ਹੋਣਾ, ਉਹ ਹੀ ਅੱਗੇ ਲੈ ਕੇ ਜਾ ਸਕਦਾ ਵਾ। ਇਕੱਲਾ ਦਿਮਾਗ ਦਾ ਇੱਕ ਹਿੱਸਾ ਅੱਗੇ ਨਹੀਂ ਲੈ ਕੇ ਜਾ ਸਕਦਾ। ਇਹ ਉਦਾਹਰਣ ਹੀ। ਜਿਹੜਾ ਤਰਕਸ਼ੀਲ ਅੰਦਰ, ਉਹਦੇ ਅੰਦਰ ਕੀ ਹੁੰਦਾ ਵਾ? ਉਹਦੇ ਅੰਦਰ ਅੱਖਰ ਹੁੰਦੇ ਆ, ਉਹਦੇ ਅੰਦਰ ਹਿਸਾਬ ਕਿਤਾਬ ਹੁੰਦਾ ਵਾ। ਅਤੇ ਜਿਹੜਾ ਦੂਸਰਾ ਹਿੱਸਾ ਵਾ, ਆਂਤਰਿਕ ਮਨ ਜਿਹੜਾ ਅਸੀਂ ਕਹਿੰਦੇ ਹਾਂ, ਉਹਦੇ ਅੰਦਰ ਕੀ ਹੁੰਦੇ ਆ? ਉਹਦੇ ਅੰਦਰ ਅਹਿਸਾਸ ਹੁੰਦਾ ਵਾ, ਸੁਪਨਾ ਹੁੰਦਾ ਵਾ, ਰੰਗ ਹੁੰਦੇ ਆ, ਆਪਣੀ ਕਲਪਨਾ ਹੁੰਦੀ ਆ, ਜਿਸ ਕਲਪਨਾ ਨਾਲ ਅਸੀਂ ਸੰਸਾਰ ਪ੍ਰਗਟ ਕਰ ਸਕਦੇ ਹਾਂ ਆਪਣੇ ਹਿਸਾਬ ਨਾਲ। ਪਰ ਉਹ ਤਾਂ ਪੜ੍ਹਾਈ ਵਾਲਾ ਉਹਨੇ ਤਾਂ ਬਹੁਤ ਥੱਲੇ ਕਰਤਾ, ਪਰ ਅਸੀਂ ਕਲਪਨਾ ਫਿਰ ਕਿਵੇਂ ਕਰਾਂਗੇ? ਫਿਰ ਸਾਨੂੰ ਉਹਨੂੰ ਵੀ ਉੱਪਰ ਲੈ ਕੇ ਆਉਣਾ ਪੈਣਾ ਵਾ, ਅਤੇ ਜਿਹੜਾ ਸਾਡਾ ਦੂਸਰੇ ਪਾਸੇ ਵਾਲਾ ਬੰਨਾ ਵਾ ਤਰਕਸ਼ੀਲ ਵਾਲਾ, ਉਹਨੂੰ ਵੀ ਥੱਲੇ ਲੈ ਕੇ ਆਉਣਾ ਪੈਣਾ ਅਤੇ ਦੋਵਾਂ ਨੂੰ ਬਰਾਬਰ ਕਰਨਾ ਪੈਣਾ ਵਾ। ਇਸ ਨੂੰ ਬਰਾਬਰ ਕਰਕੇ ਅਤੇ ਫਿਰ ਦਿਲ ਦੇ ਨਾਲ ਦੋਵੇਂ ਹਿੱਸੇ ਜਦੋਂ ਜੁੜ ਜਾਂਦੇ ਆ, ਫਿਰ ਬਹੁਤ ਹੀ ਜ਼ਿਆਦਾ ਵਧੀਆ ਸਿਸਟਮ ਜਿਹਾ ਬਣਦਾ ਵਾ, ਜਿਹਦੇ ਕਰਕੇ ਅਸੀਂ ਅਧਿਆਤਮਿਕ ਯਾਤਰਾ ਬਹੁਤ ਜ਼ਿਆਦਾ ਤੇਜ਼ ਕਰ ਸਕਦੇ ਹਾਂ। ਇਹਨਾਂ ਦੋਵਾਂ ਦਾ ਬਰਾਬਰ ਹੋਣਾ ਜ਼ਰੂਰੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਤੁਹਾਡਾ ਤਰਕਸ਼ੀਲ ਦਿਮਾਗ ਨਾ ਹੋਵੇ, ਇਹ ਨਹੀਂ। ਮੈਂ ਇਹ ਆਖਦਾ ਵੀ ਉਹ ਬਹੁਤ ਜ਼ਿਆਦਾ ਵੱਧ ਗਿਆ ਵਾ, ਉਹ ਸਾਨੂੰ ਅਧਿਆਤਮਿਕ ਰਸਤੇ ਦੇ ਉੱਤੇ ਰੁਕਾਵਟ ਕਰਨ ਡਿਆ ਵਾ। ਕਿਉਂ? ਕਿਉਂਕਿ ਬਹੁਤ ਜ਼ਿਆਦਾ ਵੱਧ ਗਿਆ ਵਾ, ਉਹਨੂੰ ਬਰਾਬਰ ਕਰਨਾ ਪੈਣਾ ਵਾ। ਅਤੇ ਜਿਹੜਾ ਆਪਣਾ ਦੂਸਰਾ ਹਿੱਸਾ ਵਾ ਦਿਮਾਗ ਦਾ, ਜਿਹੜਾ ਆਂਤਰਿਕ ਮਨ ਆ, ਉਹਨੂੰ ਥੱਲਿਓਂ ਤਾਂਹ ਚੁੱਕ ਕੇ ਉਹਨੂੰ ਬਰਾਬਰ ਕਰਨਾ ਪੈਣਾ ਵਾ। ਇਹ ਦੋਵਾਂ ਦਾ ਮੇਲ ਜਦੋਂ ਬਰਾਬਰ ਹੋਊਗਾ, ਫਿਰ ਅਸੀਂ ਅਧਿਆਤਮਿਕ ਰਸਤੇ ਦੇ ਉੱਤੇ ਅੱਗੇ ਤੇਜ਼ ਚੱਲ ਸਕਦੇ ਹਾਂ। ਅਤੇ ਇਹੀ ਇਸ ਵੀਡੀਓ 'ਚ ਦੱਸਣਾ ਹੈ। ਧੰਨਵਾਦ ਜੀ।